ਸੰਦੀਪ ਸਿੰਘ ਜੀ ਸੁਦੀਪ ਜੀ ਕੀ ਘਟਨਾ ਹੋਈ ਆਪਣੀ ਅਸੀਂ ਜੀ ਕੱਲ ਮਾਸੀ ਦੇ ਮੁੰਡੇ ਦੀ ਮੈਰਿਜ ਸੀਗੀ ਸ਼ਗਨ ਪਾਉਣ ਗਏ ਸੀ ਸਿਰਫ ਡੇਢ ਘੰਟੇ ਲਈ ਬੜੀ ਬੇਟੀ ਦਾ ਜਿਹੜੀ ਮੈਰਿਜ ਸੀ ਉਹਨੂੰ ਘਰ ਛੱਡ ਕੇ ਗਏ ਆ ਚੱਕ ਕੇ ਗਏ ਆ ਵੀ ਉੱਪਰ ਦੇ ਬੰਦੇ ਨੂੰ ਕੋਈ ਗੱਲਬਾਤ ਨਹੀਂ ਕਰਨੀ ਅਸੀਂ 11 ਵਜੇ ਗਏ ਆ ਰੋ ਸਵੇਰ 11 ਵਜੇ ਡੇਢ ਵਜੇ ਨੂੰ ਵਾਪਸ ਜਦ ਇੱਕ ਵਜੇ ਨੂੰ ਤੁਰੇ ਆ ਫੋਨ ਕਰਦੇ ਰਹੇ ਫੋਨ ਨਾ ਚੱਕਿਆ ਜੇ ਵਾਪਸ ਘਰ ਆਏ ਤਾਂ ਗੇਟ ਖੁੱਲਾ ਸੀ ਤੇ ਕੁੜੀ ਇੱਧਰ ਕੋਟੀਏ ਚ ਡਿੱਗੀ ਪਈ ਸੀ ਉਹਨੂੰ ਠਾਲਿਆ ਤੇ ਬਾਏ ਫੰਦਰ ਗਈ ਜਦ ਆ ਦੇਖਿਆ ਖੇਲ ਰਿਆ ਸਭ ਕੁਝ ਸੇਤੋ ਜੱਟ ਪਿਆ ਸੀ ਕੀ ਦੱਸਿਆ ਲੜਕੀ ਨੇ ਲੜਕੀ ਨੇ ਤਾਂ ਇਹੀ ਦੱਸਿਆ ਕਿ ਨੀ ਤਿੰਨ ਲੜਕੇ ਆਏ ਨੇ ਇਤੋਂ ਹੀ ਉਹਨੇ ਖੜ ਕੇ ਗੱਲਬਾਤ ਕਰੀ ਵੀ ਕੀ ਚਾਹੀਦਾ ਉਹ ਕਹਿੰਦੇ ਵੀ ਅਸੀਂ ਪਾਈਪ ਲਾਈਨ ਵਾਲੇ ਆਂ ਵੀ ਅਸੀਂ ਕਨੈਕਸ਼ਨ ਦੇਣਾ ਹੈ ਉਹ ਕਹਿੰਦੇ ਵੀ ਡੈਡੀ ਹੈ ਨਹੀਂ ਕਰੇ ਵੀ ਅਸੀਂ ਕੁਝ ਨਹੀਂ ਕਰਾਉਣਾ ਤੇ ਉਹ ਇੰਨੇ ਨੂੰ ਜਾਣੂ ਉਹਨੇ ਮੂੰਹ ਘੁਮਾਇਆ ਉਹਨਾਂ ਨੇ ਛਾਲ ਅੰਦਰ ਮਾਰੀ ਅੰਦਰ ਮਾਰਦੀ ਸਾਰੇ ਪਤਨੀ ਕੀ ਪਾਇਆ ਮੂੰਹ ਤੇ ਕੀ ਨਹੀਂ ਕੁੜੀ ਵੇਚੋ ਵੀ ਕੁੱਤਾ ਸਾਡੇ ਪਿੱਟ ਬੋਲੇ ਇਹਨੂੰ ਕੋਈ ਬਰੱਡ ਪੁੱਤੂ ਤੂੰ ਪਾਏ ਉਸਤਾ ਵੀ ਕੱਲ ਦੇ ਬੋਲੇ ਨਹੀਂ ਸੀ ਕਿ ਤੁਸੀਂ ਘਰੋਂ ਕਿੰਨੇ ਵਜੇ ਗਏ ਤੇ ਕਿੰਨੇ ਵਜੇ ਵਾਪਸ ਆਏ ਅਸੀਂ 11:00 10:00 ਤੇ ਗਏ ਆ ਅਸੀਂ 1:30 ਵਜੇ ਉਰੇ ਆ ਗਏ ਕੀ ਦੇਖਿਆ ਕਰਦਾ ਘਰ ਦਾ ਘਰ ਦਾ ਗਏ ਸਹੀ ਆ ਆਉਂਦੇ ਨੂੰ ਸਾਰਾ ਚੀਜ਼ ਪੱਟੀ ਪਈ ਦੀ ਕੋਈ ਚੀਜ਼ ਆਈ ਨਹੀਂ ਦੀ ਜਿਹੜੀ ਚੀਜ਼ ਨਹੀਂ ਪੱਟੀ ਹੋ ਗਿਆ ਵਿਆਹ ਵੀ ਰੱਖਿਆ ਹੋਇਆ ਜਾਂਦਾ ਵਿਆਹ ਰੱਖਿਆ ਜੀ ਕੱਲ ਨੂੰ ਪਰਸੋਂ 27 ਤਰੀਕ ਦੀ ਜਾਗੋ 28 ਤਰੀਕ ਦੇ ਅਨੰਦਨ ਜਦੋਂ ਤੁਸੀਂ ਗਏ ਹੋਏ ਸੀ ਕਿ ਤੁਹਾਡੇ ਆਲੇ ਦੁਆਲੇ ਸ਼ਮਸ਼ਾਨ ਸੀ ਕਿ ਉੱਤੇ ਕੋਈ ਤੁਹਾਨੂੰ ਲੋਕ ਰਹਿੰਦੇ ਸੀ ਕੋਈ ਨਹੀਂ ਆਲੇ ਦੁਆਲੇ ਸ਼ਮਸ਼ਾਨ ਸੀ ਇੱਧਰ ਆਲੂ ਕੱਟ ਰਹੇ ਸੀ ਮੁੰਡੇ ਇੱਧਰ ਲੇਜ਼ਰ ਕੜਾ ਚੱਲ ਰਿਹਾ ਸੀ ਕੋਈ ਐਡਾ ਹੈ ਨਹੀਂ ਤੇ ਅੱਗੇ ਵੀ ਜਾਂਦੇ ਆ ਬਹੁਤ ਵਾਰ ਜਾਂਦੇ ਆ ਰੋਜ਼ ਜਾਂਦੇ ਆ ਕਦੇ ਕਿੰਨੇ ਕਦੇ ਕਿੰਨੇ ਪਹਿਲਾਂ ਵੀ ਕੋਈ ਗੈਸਰ ਦੇ ਨਾਂ ਤੇ ਘਰੇ ਕੜਕੀ ਆਇਆ ਇਸ ਤਰ੍ਹਾਂ ਗੈਸਰ ਨੂੰ ਪਹਿਲਾਂ ਜਦ ਪਾਈਪਲਾਈਨ ਪਾਈ ਆ ਜਦ ਆਉਂਦੇ ਆਉਂਦੇ ਰਹੇ ਨਿਓ ਰੋਪੀਆਂ ਦਾਤੀਆਂ ਵਾਲੇ ਉਹਨਾਂ ਦੀ ਪਛਾਣ ਆ ਇਹ ਅਣਪਛਾਤੇ ਬੰਦੇ ਸੀ ਕਿੰਨੇ ਜਾਨੇ ਸੀ ਇਹ ਤਿੰਨੇ ਜਾਨੇ ਸੀ ਕਿ ਕਿਸ ਤਰ੍ਹਾਂ ਸੀ ਸਰਦਾਰ ਸੀ ਰੋਡੇ ਕੀ ਮੌਨੇ ਠੀਕੇ ਤਿੰਨੇ ਜਾਨੇ ਇੱਕ ਬੰਦੇ ਨੇ ਗੱਲ ਨਹੀਂ ਬੇਟੀ ਨਾਲ ਕਰੀ ਉਹਨੇ ਸਾਰਾ ਮੂੰਹ ਆਪਣਾ ਗਲਵਜਾਂ ਨਾਲ ਢੱਕਿਆ ਹੋਇਆ ਸੀ ਦੋ ਮੁੰਡਿਆਂ ਨੇ ਗੱਲ ਕਰੀ ਕਿੰਨੇ ਕਿੰਨੇ ਕੀਮਤ ਦੀ ਲੁੱਟ ਲਈ ਦਿਖਾਓ ਕੀਮਤ ਸੀ 10 ਕ ਤੋਲੇ ਸੋਨਾ ਦੀ 8 9 10 ਤੋਲੇ ਕੈਸ਼ ਠੀ 1.5 ਲੱਖ ਰੁਪਏ ਦਾ 10 ਲੱਖ ਸੋਨਾ ਸੀ ਉਲਟੇ ਵਿਆਹ ਵਾਸਤੇ ਬਣਾ ਕੇ ਰੱਖਿਆ ਆ ਆਇਆ ਜੀ ਜਿਵੇਂ ਮਗਰੋਂ ਪਾਇਆ ਹੋਇਆ ਤੇ ਸਾਨੂੰ ਪਾਇਆ ਤੇ ਕੁਝ ਬਣਾਇਆ ਔਲੀ-ਜੋਲੀ ਬਣਾ ਕੇ ਟੁੰਬਾ ਬਣਾ ਕੇ ਲੜਕੀ ਨੂੰ ਮੈਂ ਭੌਣੀਆਂ ਸੀ ਤੇ ਤਦ ਪੁਲਿਸ ਪ੍ਰਸ਼ਾਸਨ ਨੇ ਦੱਸਿਆ ਪੁਲਿਸ ਪ੍ਰਸ਼ਾਸਨ ਦੇ ਗਏ ਆਂ ਜੀ ਸਮਰਾਲੇ ਅਸੀਂ ਸਮਰਾਲੇ ਜਾ ਕੇ ਉਹ ਸਾਡੇ ਨਾਲ ਆਏ ਨੇ ਸਾਰੇ ਆ ਕੇ ਸਾਰੇ ਰਾਤ ਦੇ 9 ਵਜੇ ਤੱਕ ਉਹਨਾਂ ਨੇ ਪੂਰੀ ਜਾਂਚ ਕਰੀ ਜਿਵੇਂ ਤੁਹਾਡਾ ਘਰ ਖੇਤਾਂ ਦੇ ਵਿੱਚ ਆ ਕੀ ਲੱਗਦਾ ਕਿਸੇ ਗੱਡੀ ਚ ਆਈ ਜਾਂ ਸਕੂਟਰ ਮੋਰ ਤੋਂ ਕੁਝ ਪਤਾ ਲੱਗੇ ਤੇ ਜੀ ਰਸਤੇ ਨੂੰ ਨਹੀਂ ਕੋਈ ਆਇਆ ਇਹ ਕੋਈ ਮੋਟਰ ਮਟਰਾਂ ਦੇ ਸੈਦਾਂ ਤੇ ਮੋਟਰਸਾਈਕਲ ਖੜਾ ਕੇ ਵਾਇ ਇੱਕ ਉਹ ਖੇਤਾਂ 'ਚ ਹੀ ਆਈ ਕੁੱਛ ਦਾਸਰੀ ਕੁੜੀ ਕਿੰਨੀ ਕੁ ਉਮਰ ਦੀ ਹੋਣਗੇ ਆਹੀ ਵੀ 25 ਤੋਂ 30 ਦੀ ਉਮਰ ਦੇ ਵਿੱਚ ਨਵੀਂ ਉਮਰ ਦਾ ਮੁੰਡਾ ਜੀ ਤੁਹਾਨੂੰ ਕੋਈ ਸ਼ੱਕ ਵਗੈਰਾ ਹੋਇਆ ਕੋਈ ਸ਼ੱਕ ਤਾਂ ਜੀ ਕਦੇ ਐਜਾ ਕੰਮ ਨਹੀਂ ਹੋਇਆ 40 50 ਸਾਲ ਹੋ ਗਏ ਵੀ ਇਦਾਂ ਕਰ ਰਹੇ ਹਾਂ ਇਹ ਭਾਸ਼ਾ ਤੋਂ ਲੱਗਿਆ ਵੀ ਕਿਹ ਕਿਹ ਪੰਜਾਬੀ ਬੋਲਦੇ ਨੇ ਪੰਜਾਬੀਆ ਬੋਲਦੇ ਸੀ ਮੁੰਡਿਆਂ ਨੇ ਦਾੜੀ ਧੋੜੀ ਜੀ ਵੀ ਮੈਂ ਬ੍ਰਾਊਨ ਰੰਗ ਕਰੇ ਹੋਤੀ ਇੱਕਨਤੀ ਦੋ ਮੁੰਡੇ ਇੱਕ ਮੁੰਡੇ ਦਾ ਚਿਹਰਾ ਨਹੀਂ ਦੇਖਣ ਚਾਹਿਆ ਕੈਮਰੇ ਲੱਗੇ ਹੋਏ ਸੀ ਕੈਮਰੇ ਨਹੀਂ ਲੱਗੇ ਇੱਧਰ ਕੋਠੀਆਂ 'ਚ ਲੱਗੇ ਹੋਣੇ ਇਹ ਰਾਹ ਨੂੰ ਕੋਈ ਆਇਆ ਨਹੀਂ ਜੇ ਦੇਖਿਆ ਵੀ ਇੱਧਰ ਨੂੰ ਹਣ ਪਛਾਪਾ ਕੋਈ ਬੰਦਾ ਲੰਘੇ ਹੀ ਕਿਉਂਕਿ ਉਹ ਵਿਆਹ ਰੱਖਿਆ ਹੈ ਹੁਣ ਕੀ ਕਰੂ ਕੀ ਕਹਿਣਾ ਚਾਹਨੇ ਪ੍ਰਸ਼ਾਸਨ ਨੂੰ ਕਹਿਣਾ ਕੀ ਹੈ ਜੀ ਸਾਡੀ ਗਰੀਬ ਬੰਦੇ ਆ ਮਜਬੂਰੀ ਦੇ ਕੇ ਕੋਈ ਹੱਲ ਨਿਕਲ ਜਵੇ ਦੋਛੀ ਫੜੇ ਜਾਣ ਸਾਰਾ ਕੁਝ ਅਜੀ ਢੂਣ-ਪੂਣ ਢੁੱਟ ਕੇ ਲਗੇ ਲੋਤੱਕਾਈ ਫਿਰ ਤੇ ਵਿਆਹ ਵੀ ਹੈ ਫਿਰ ਤੇ ਵਿਆਹ ਜੀ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਹੁਣ ਤਾਂ ਉਹ ਛੱਡ ਵੀ ਨਹੀਂ ਸਕਦੇ ਹੁਣ ਤਾਂ ਸਾਰਾ ਕੁਝ ਪਰਸ ਨੂੰ ਤਿਆਰੀ ਮੇਰੇ ਕੋਲ ਦੋ ਬੇਟੀਆਂ ਨੇ ਜੀ ਇੱਕ ਵੱਡੀ ਕੁੜੀ ਹੈ ਇਹ ਵੱਡੀ ਬੇਟੀ ਹੈ ਜੀ ਪਹਿਲਾ ਵਿਆਹ ਸੀ ਪਹਿਲਾ ਵਿਆਹ ਸੀ ਜੀ ਈ ਨਾਲ ਰੋੜੇ ਮਨਜੀਤ ਸਿੰਘ ਆ ਜੀ ਤੁਸੀਂ ਕੀ ਲਗਦੇ ਕੁੜੇ ਕੁਬੀਰ ਤਾਂ ਆਇਆ ਹੀ ਲੱਗਦਾ ਮੈਨੂੰ ਕੋਲੂ ਕੋ ਤੋਂ ਪਤਾ ਲੱਗਿਆ ਵੀ ਇਹ ਤੁਹਾਡੇ ਨਾਲ ਕਰ ਚ ਬਸੂ ਮੈਨੂੰ ਤਾਂ ਜਦੋਂ ਇਹ ਬਾਸ ਆਏ ਨੇ 1:30 ਵਜੇ ਜੀ ਮੈਂ ਮੈਨੂੰ ਵੀ ਉਧਰ ਮੈਂ ਆਪਣੇ ਰੂਮ ਚ ਪਿਆ ਸੀ ਦੂਜੇ ਘਰ ਮੈਨੂੰ ਵੀ ਨਹੀਂ ਕੋਈ ਆਵਾਜ਼ ਆਈ ਨਾ ਕੋਈ ਜਦੋਂ ਇਹ ਆਏ ਨੇ ਜਾਂ ਰੌਲਾ ਪਿਆ ਫੇਰ ਮੈਨੂੰ ਆਵਾਜ਼ ਆਈ ਫੇਰ ਮੈਂ ਉੱਠ ਕੇ ਆਇਆ ਜੀ ਘਰ ਚ ਪਹਿਲਾਂ ਵਿਆਹ ਸੀ ਪਹਿਲਾਂ ਵਿਆਹ ਸੀ ਸ਼ਰਾਮਾ ਨਾ ਕਰਨਾ ਜੀ ਉਸੀ ਮੰਮਾ ਜੀ ਉਹ ਬੇਟੀ ਦੇ ਤਾਂ ਆਇਆ ਹੀ ਬਤਾਇਆ ਮੇਰੇ ਦੇ ਬਿੱਦੀ ਦਾ ਵਿਆਹ ਰੱਖਿਆ ਸੀ ਹਾਂ ਜੀ ਹਾਂ ਸਮਾਨ ਬਣਾ ਕੇ ਰੱਖਿਆ ਹਾਂ ਸਮਾਨ ਦੀ ਕਟਰਾ ਦਾ ਪਰ ਦਿੰਦਾ ਹਾਂ ਜੀ ਦੁੱਖ ਲੱਗਦਾ ਹੀ ਬਹੁਤ ਉਸੇ ਦੇ ਇੱਕੋ ਜਿਹਾ ਤੁਹਾਡੇ ਅੱਖਾਂ ਚ ਪਾਣੀ ਵੀ ਆ ਰਿਹਾ ਬੱਚੀ ਦਾ ਵਿਆਹ ਹੋਵੇ ਹਾਂ ਜੀ ਪਰ ਕੀ ਕਹਿਣਾ ਤੁਹਾਡੇ ਪ੍ਰਸ਼ਾਸਨ ਨੂੰ 30 ਬੱਦ ਤੋਂ ਹੱਲਪ ਕੀਤੀ ਜਾਂ ਮੋਰਚਾ ਖੜੇ ਜਾਣੀ ਉਹਨੇ ਬਣਦੀ ਕਾਰਵਾਈ ਕਰੀ ਜਾਂ ਉਹ ਸਮਝ ਦੱਸਿਆ ਉਹਨਾਂ ਦੇ ਕੁੜੀ ਦੇ ਮਾਤਾ ਜੀ ਨੇ ਕਿ ਦੋ ਸੁਨਣਾ ਬਣਾ ਕੇ ਰੱਖਿਆ ਸੀ ਉਹਨਾਂ ਦਾ ਖੁੱਦਾ ਸੁਨਣਾ ਉਹ ਲੈ ਕੇ ਜਾ ਤੋਰ ਲੁੱਟ ਕੇ ਲੈ ਗਿਆ ਹਾਂ ਇਹ ਵੀ ਜਿਹੜੇ ਵੀ ਵਿਆਹ ਨੇ ਕੋਈ ਗੈਣੇ ਸੀ ਸਾਰੇ ਇਕੱਠਾ ਪਿਆ ਸੀ 1.5 ਲੱਖ ਰੁਪਈਆ ਸੀ ਉਹ ਸਭ ਕੱਢ ਕੇ ਲੈ ਗਏ ਜੀ ਪੇਟੀਆਂ ਤਾਲੇ ਨਮਾਰੀ ਤੋੜ ਕੇ ਹੀ ਸਭ ਕੁਝ नीन दिन दहाड़ेन डर तो बिना फिर दुनिया ਤਵੇ ਕੀ ਕਰਨਾ ਵਾ ਆਪਣੀ ਜੀ ਤੁਹਾਡੇ ਬੀਤੇ ਦਿਨ ਮੇਰੇ ਮੈਸੇਜ ਹੋਏ ਸੀ ਗਾਂਸ਼ੇਂ ਤੇ ਆਉਂਦੇ ਆਨੂੰ ਸਰਟੀਫੀਕੇਟ ਹੀ ਦੇਖ ਕਰਕੇ ਰੱਖੀ ਹੋਈ ਸੀ ਉਹਨਾਂ ਨੇ ਤੇ ਕਹਿੰਦੇ ਵੀ ਪਾਈਪ ਲਾਈਨ ਪਾਉਣ ਵਾਲਿਆਂ ਵੀ ਅੰਦਰ ਸਾਲ ਮਾਰ ਕੇ ਆਏ ਆ ਕੋਈ ਅਜਿਹੀ ਜਿਹੀ ਚੀਜ਼ ਸੁngਾਤੀ ਆ ਕੇ ਚੱਕੀ ਆ ਸੀ ਤਾਂ ਜਦੋਂ ਸੀ ਅੰਦਰ ਬੜੇ ਤਾਂ ਸਾਡੇ ਕੁਝ ਵੀ ਨਹੀਂ ਸੀਗਾ ਅੰਦਰ ਤਾ ਭੋਲੇ ਪਿਆ ਸੀ ਕੋਈ ਜਿੱਦੇ ਵੀ ਤੋੜਿਆ ਕੁਛ ਉਹਨਾਂ ਦੇ ਅੰਦਰੋਂ ਹਾਂਜੀ ਲੋਕ ਤੋੜੇ ਅਲਮਾਰੀ ਦਾ ਜੋ ਮੇਰਾ 골ਡ ਪਿਆ ਸੀ ਸਾਰਾ ਲੈ ਕੇ ਉਹਨਾਂ ਨੇ ਨਾਲ ਪੈਸੇ ਵੀ ਲੈ ਗਏ ਤੁਹਾਡਾ 골 ਵੀ ਨਾਲ ਲੈ ਗਏ ਹਾਂਜੀ ਮੇਰਾ ਵੀ ਨਾਲ ਇਕੱਠਾ ਇੱਕ ਲੋਕ ਤੇ ਰੱਖਿਆ ਹੋਇਆ ਸੀ ਸਾਡਾ ਕਿੰਨਾ 골ੂ 10 ਟੋਲੇ ਸੀਗਾ 1.5 ਲੱਖ ਰੁਪਈਆ ਸੀ ਇਹਨਾਂ ਤੇ ਵਿਆਹ ਵਾਸਤੇ ਰੱਖਿਆ ਹਾਂਜੀ ਵਿਆਹ ਵਾਸਤੇ ਰੱਖਿਆ ਪਾਸੋਂ ਆਪਣੀ ਜੇਟੀ ਦਾ ਪਿਆ ਪਾਸੋਂ ਦੇ ਵਿਆਹ ਰੱਖਿਆ ਹੋਇਆ ਸੀ ਹਾਂਜੀ ਮੇਰਾ ਜਿਹੜਾ ਮਤਲਬ ਕਹਿ ਤਾ ਵਿਆਹ ਘਟਣਾ ਵਾਪਰੀ ਹਾਂਜੀ ਦੇਖੋ ਥੋੜੀ ਜਿਹੀ ਦੇ ਮਤ ਆਉਂਦੀ ਹੈ ਉਹ ਵੀ ਦੇਖ ਰਹੇ ਹਾਂ ਕਿ ਉਹ ਕੀ ਕਰ ਸਕਦੇ ਸਾਡੇ ਕੋਲ ਤਾਂ ਕੁਝ ਨਹੀਂ ਹੈਗਾ ਇਸ ਤਰ੍ਹਾਂ। ਵੀ ਦੇਖੋ ਬਸ ਬੇਨਤੀ ਹੋ ਜਾਂਦਾ ਜੀ ਤਾਂ ਜੋ ਹੈਲਪ ਕਰੀ ਜਾਵੇ। ਉਹੀ ਗੱਲ। ਤੁਸੀਂ ਦੇਖਿਆ ਫਿਰ ਉਹਨੂੰ ਕੋਈ ਦਵਾਈ ਦਵਾਈ ਕਿਸ ਤਰ੍ਹਾਂ ਪਤਾ ਲੱਗਾ? ਹਾਂਜੀ ਉਸ ਡਾਕਟਰ ਦੇ ਲੈ ਕੇ ਗਏ ਡਾਕਟਰ ਨੇ ਦਵਾਈ ਦਿੱਤੀ ਉਹ ਕਹਿੰਦੇ ਵੀ ਦਿਮਾਗ ਨੂੰ ਚੜੀ ਹੋਈ ਆ ਵੀ ਹੌਲੀ ਹੌਲੀ ਠੱ OK। ਬੋਲ ਵੀ ਨਹੀਂ ਸੀ ਹੁੰਦਾ ਉਹ ਤਾਂ। ਡਾਕਟਰ ਉਸੇ ਕਿਸ ਤਰ੍ਹਾਂ ਦੀ ਦਵਾਈ ਹੋ ਸਕਦੀ ਹੈ? ਵੀ ਮੇਰੇ ਲਈ ਦਾਈ ਦਵਾਈ ਆ ਕੋਈ ਮਸ਼ੀਣ ਵਾਲੀ ਹੋਸਾ। ਇਹ ਕੁੜੀ ਨੇ ਫਿਰ ਖੋਜ ਚੱਕ ਤੁਰਦੀ ਦੱਸਿਆ। ਉੜੀ ਤਾਂ ਰੋਣ ਲੱਗਿਓ ਤਾਂ ਕੁਛ ਵੀ ਨਹੀਂ ਦੱਸ ਹੁੰਦਾ ਬਹੁਤ ਟਾਈਮ ਬਾਅਦ ਜੇ ਨਹੀਂ ਸਾਨੂੰ ਬਹੁਤ ਕੰਟਰੋਲ ਕਰਨੀ ਪਈ ਆ ਸਾਡੇ ਕੁੱਤੇ ਵੀ ਰੱਖਿਆ ਹੋਣਾ ਉਹ ਵੀ ਬੇਵਫਾ ਸੀਗੇ ਸਹਿਮਗੀ ਹਾਂਜੀ ਉਹਨੂੰ ਬਰੈਡਾਂ ਦੇ ਵਿੱਚ ਕੁਛ ਦੁੱਧਾ ਮਲਾ ਕੇ ਲੱਬੇ ਹੋਰੇ ਬਰੈਡ ਪਏ ਹੁਣ ਵੀ ਪਏ ਆ ਸਾਡੇ ਵਰਾਇਟੀ ਹੋ ਜੇ ਵੀ ਰੱਖੀ ਹੋਈ ਆ ਸੀ ਉਹ ਕੀ ਕਹਿਣਾ ਚਾਹਦੇ ਹੋ ਹੁਣ ਤੁਸੀਂ ਕੀ ਮੰਗਦੇ ਅਸੀਂ ਕਿ ਸਾਡੀ ਮੰਗੇ ਪ੍ਰਸ਼ਾਦ ਸਾਡੀ ਹੈਲਪ ਕਰੇ ਜੋ ਮਦਦਕਾਰ ਸਾਡੇ ਚਾਰ ਤੱਕ ਦੇ ਹਾਂਜੀ ਜਲਦੀ ਤੇ ਜਲਦੀ ਛੜੇ ਦੋ ਦਿਨ ਪੂਰਕਾਰ ਤਾਂ ਨਾ ਹੋਵੇ ਹਾਂਜੀ ਲੋਕਾਂ ਨੂੰ ਪਤਾ ਜੋ ਸੀ ਥੋੜਾ ਥੋੜਾ ਕਰਕੇ ਬਣਾਇਆ ਸੀ ਹਾਂ ਤਾਂ ਮੇਰੇ ਕੋਈ ਸੁਣ ਨਹੀਂਦਾ ਅੱਗੇ ਕਿ ਮੈਂ ਕਿੱਥਾ ਜਾਵਾਂ ਅੱਗੇ ਪਹਿਲੂ ਦੇਖਦੇ ਆ ਜੀ ਜਿੰਮੇ ਜੋ ਸਾਡੀ ਗੱਲ ਕਰੇਗਾ ਪੁਲਿਸ ਨਾਲ ਗੱਲ ਹੋਈ ਥੋੜੀ ਜੀ ਹਾਂਜੀ ਪੁਲਿਸ ਨਾਲ ਗੱਲ ਹੋਈ ਕੱਲ ਵੀ ਪ੍ਰਸ਼ਾਸਨ ਆ ਕੇ ਕਿ ਅੱਜ ਵੀ ਆ ਕੇ ਗਿਆ ਤੇ ਤੁਹਾਨੂੰ ਕੀ ਲੱਗਦਾ ਕੀ ਕਰਾਂ ਤੱਕ ਤੋਂ ਮੋ ਜੀ ਦਿਮੇ ਫੜਾਈ ਜਾਵਾਂਗੇ ਹਾਂ ਜੀ ਜਿਸ ਦਾ ਕਹਿੰਦੇ ਜਲਦੀ ਜਲਦੀ ਬੜੇ ਜਾਣ ਕਾਨੂੰਨ ਵੀ ਇਹ ਹਕੀਕਤ ਪਤਾ ਲੱਗੇ ਨਾ ਵੀ ਕੌਣ ਹੈ ਜਦੋਂ ਬੰਦਾ ਕਰਨ ਵਾਲਾ ਸਾਡੇ ਘਰ ਦਾ ਭੇਜਤਾ ਜੀ ਹਾਂਜੀ ਅਸੀਂ ਉਹਦੇ ਸੰਬੰਧ ਜੋ ਹੈਗਾ ਨਾ ਨਾ ਪੱਤਾ ਦਰਜ ਕਰ ਦਿੱਤਾ ਹੈ ਐਸਐਸ ਵਿੱਚ 11:00 ਵਜੇ ਦੇ ਕਰੀਬ ਚੋਰੀ ਹੋਈ ਹੈ ਉਹ ਜਿਹੜਾ ਮਾਲਕ ਸੰਦੀਪ ਤੇਲ ਦੀ ਮੈਸੇਜ ਨਾ ਉਹਨੇ ਰੇਸਟੋਰੈਂਟ ਚ ਸਭਨ ਦੇ ਨਗਾ ਸੀਗੇ ਲੜਕੀ ਕਰੇ ਸੀ ਤਿੰਨ ਬੰਦੇ ਆਏ ਉਹਨਾਂ ਨੇ ਆਵਾਜ਼ ਮਾਰੀ ਤੇ ਉਹਨਾਂ ਨੂੰ ਪੁੱਛਿਆ ਉਹ ਸੀ ਗਿਆਸ ਉਹ ਦਾ ਕਨੈਕਸ਼ਨ ਦੇਣ ਵਾਲਿਆ ਜਦੋਂ ਉਹਨਾਂ ਨੇ ਲੜਕੀ ਨੇ ਜੇਤਨਾ ਖੋਲਿਆ ਤਾਂ ਕੰਦ ਟੱਪੀ ਅੰਦਰ ਜਾਗ ਬਲੇ ਤੇ ਲੜਕੀ ਕਿਸੈਂਟ ਤੇ ਬਹਿ ਗਈ ਚਾਕੇ ਕਿ ਉਹ ਚੋਰੀ ਕਰਕੇ ਲੈ ਗਈ ਇਹ ਕੁਝ ਦੱਸਿਆ ਵੀ ਜਾ ਰਿਹਾ ਵੀ ਕੁਛ ਲੜਕੀ ਨੂੰ ਖਿਲਾਦਾ ਤੇ ਕੁੱਤੇ ਨੂੰ ਕੁਛ ਖਿਲਾਦਾ ਬੜੀ ਜੀ ਬੋਲੀ ਹਾਂ ਜੀ ਉਹਨਾਂ ਦੇ ਰੱਖੇ ਹੋਏ ਨੇ ਕੁੱਤੇ ਉਹ ਕਹਿੰਦੇ ਜੀ ਬ੍ਰੈਡ ਪਾਇ ਸੀ ਜਦੋਂ ਉਹਨਾਂ ਦੇ ਮਾਲਕ ਨੇ ਆ ਕੇ ਸੰਦੀਪ ਨੇ ਦੇਖਿਆ ਤਾਂ ਬ੍ਰੈਡ ਪਾਇ ਸੀਗੇ ਉਹਨਾਂ ਚਾਹ ਕਵੀ ਉਹਨਾਂ ਨੇ ਕੁੱਤਿਆਂ ਨੂੰ ਕੋਈ ਬਰੈਡ ਵਗੈਰਾ ਪਾਏ ਨੇ ਜਿਸ ਕਰਕੇ ਕੁੱਤੇ ਬੋਲ ਗਏ। ਅੱਛੀ ਜੀ ਲੈ ਗਈ ਉਹ ਚੱਕੀ ਲੈ ਕੇ। ਤੁਰ ਗੀਵੋਂ ਨੂੰ ਨਾ ਦੇ ਕੈਸ਼ ਲੈ ਕੇ ਗਏ ਨੇ ਕੁਝ ਜਿਹੜਾ ਲੜਕੀ ਦਾ ਉਸਮਾਨ ਤਿਆਰ ਕੀਤਾ ਹੋਇਆ ਸੋਨਾ ਵਗੈਰਾ ਉਹ ਲੈ ਗਏ ਨੇ। ਉਹ ਅਜੇ ਦੱਸ ਰਹੇ ਨੇ। ਉਦੋਂ ਬਾਅਦ ਅਸੀਂ ਜੋ ਅਗਲੀ ਕਾਰਵਾਈ ਹੋਊਗੀ ਕਰਾਂਗੇ। ਤੇ ਉਹ ਜਿਹੜੇ ਤਿੰਨ ਬੰਦੇ ਆਏ ਸੀ ਕੋਈ ਸੀਸੀਟੀਵੀ ਕੈਮਰਾ ਕਿਸੇ ਕੋਲ ਪਤਾ ਨਹੀਂ ਸੀ। ਇਹ ਉਹ ਕਿੱਥਾਂ ਚ ਕਰਨੇ ਉਹਨਾਂ ਦੇ ਪਤੂਗੜ ਪਿੰਡ ਤੋਂ 2 ਕਿਲੋਮੀਟਰ ਦੇ ਕਰੀਬ ਨੇ। ਇਸ ਕਰਕੇ ਉੱਥੇ ਹਲਦ ਵਾਲੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੋਇਆ। ਸ਼ੱਕ ਦੇ ਰਾਸਤੇ ਕੋਈ ਪੁਲਿਸ ਨੂੰ ਕੁਝ ਦਿਨ ਗੋਸਟ ਕਰ ਦਿੱਤਾ ਗਿਆ। ਨਹੀਂ ਅਜੇ ਕੋਈ ਨਹੀਂ ਹੋਈ ਨਿਰਤਾਰੀ ਨਾ ਹੀ ਰਾਉਂਡ ਅਪ ਹੋਇਆ। ਲੇਕਿਨ ਇਹ ਹੈ ਵੀ ਪੁਲਿਸ ਕਰ ਰਹੀ ਹੈ ਕਾਰਵਾਈ। ਤਫ਼ਤੀਸ਼ ਜਾਰੀ ਹੈ। ਜਲਦੀ ਫਲਾਮਾ। ਕੁਝ ਕਹੋ ਲੱਗਿਆ ਕਿਸ ਚੀਜ਼ ਤੇ ਆਏ ਸੀ? ਕਿ ਬੈਗਿੰਗ ਕਿਪੜੇ ਗੱਲ। ਛੇਤਾਂ ਦੇ ਵਿੱਚ ਜਿਉਂ ਲੰਘ ਕੇ ਆਏ ਨੇ ਉਹ। ਕਿਉਂਕਿ ਜੇ ਲੜਕੀ ਦੇ ਦੋਸਤ ਨੂੰ ਮਤਾਵ ਕੋਉਣਾ ਦੀ ਜਿਹੜੇ ਲੋਨਾ ਪਾਈ ਉਸੇ ਗਿੱਲੀਆਂ ਸੀ। ਜੋ ਉਸੇ ਲੜਕੀ ਨੂੰ ਮਿਲਿਆ ਉਹ ਕਿ ਲੜਕੀ ਸੀ ਜਾਂ ਉਹਨਾਂ ਨੂੰ ਕਿ ਘਬराई ਹੋਈ ਸੀ ਕਾਫੀ ਘਬराई ਹੋਈ ਸੀ ਬਲਕਿ ਛੋਟੀ ਐ ਨਾ ਪਰਾਂ ਕੋਈ ਮੈਨੂੰ ਚਾਹੁੰਦਾ ਨਹੀਂ ਤੇ ਜਿਹੜੀ ਉਹ ਸੁਤਲਾਇਆ ਗਿਆ ਸੀ ਹੈ ਨਾ ਮੈਡੀਕਲ ਰਿਵਾਇਰ ਨਹੀਂ ਜਿਹਨਾਂ ਨੇ ਕਿ ਸੁਲਾਇਆ ਨਹੀਂ ਇਹ ਕੁੜੀ ਨੂੰ ਕੁਝ ਨਹੀਂ ਖੋਇਆ ਖਾਇਆ ਕੁਝ ਨਹੀਂ ਉਹਨਾਂ ਨੇ ਜੇ ਕੋਈ ਘਬਰਾਟ ਐ ਇੰਨੀ ਹੋਊਗੀ ਡਰ ਗਈ ਬੱਚੀ ਸੀਗੀ ਤਾਂ ਉਹ ਸਾਰੀ ਕੁੜੀ ਇਕੱਲੀ ਸੀ ਘਰੇ ਹਾਂ ਕੁੜੀ ਇਕੱਲੀ ਸੀ ਉਹ ਜਸਟ 5 ਮਿੰਟ ਪਹਿਲਾਂ ਹੀ ਉਹਨਾਂ ਦੀ ਦਾਦੀ ਤੇ ਭੂਆ ਮਤਲਬ ਜਿਹੜੇ ਉਹ ਕਰਾਉ ਗਏ ਨੇ ਹਾਂ ਜੀ ਕਿ ਮੈਂ ਡੁਬਾ ਦੇ ਆਵਾਰਾ ਤੋਂ ਗੀਤ